ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸੀਹਾਂ ਦੌਦ ਤੋਂ ਬੱਚਾ ਅਗਵਾ ਕੀਤਾ ਸੀ ਜਸਪ੍ਰੀਤ ਸਿੰਘ ਨੇ, ਉਹਦੇ ਮਾਪਿਆਂ ਨੇ ਹਾਈ ਕੋਰਟ ਵਿੱਚ ਜਾ ਕੇ ਵੱਡੇ ਵੱਡੇ ਖੁਲਾਸੇ ਕੀਤੇ ਕਿ ਸਾਡਾ ਬੱਚਾ ਪੁਲਿਸ ਨੇ ਫੇਕ ਐਨਕਾਊਂਟਰ ਕਰਕੇ ਮਾਰ ਦਿੱਤਾ। ਪਹਿਲਾਂ ਕੁਝ ਲੋਕਾਂ ਨੇ ਇਹ ਸਮਝ ਵੀ ਲਿਆ ਸੀ ਕਿ ਸ਼ਾਇਦ ਜਸਪ੍ਰੀਤ ਸਿੰਘ ਦਾ ਫੇਕ ਐਨਕਾਊਂਟਰ ਕਰ ਦਿੱਤਾ, ਪਰ ਹੁਣ ਜਿਹੜਾ ਬੱਚਾ ਅਗਵਾ ਕੀਤਾ ਸੀ, ਉਹਦੇ ਘਰ ਫੋਨ ਕਾਲ ਕੀਤੇ ਹੈ, ਯਾਨੀ ਕਿ ਰਿਕਾਰਡਿੰਗ ਹੋਈ ਹੈ, ਉਹ ਵੀਡੀਓ ਵੀ ਸਾਹਮਣੇ ਆ ਗਈ। ਜਸਪ੍ਰੀਤ ਸਿੰਘ ਉਹਦੇ ਵਿੱਚ ਸਿੱਧਾ ਕਹਿ ਰਿਹਾ ਕਿ 40 ਲੱਖ ਰੁਪਈਆ ਦਿਓ, 12, 12:30 ਵਜੇ ਤੱਕ ਮੈਨੂੰ ਆ ਕੇ ਮਿਲ ਲਓ, ਪੁਲਿਸ ਨੂੰ ਰੋਕ ਦਿਓ, ਤੇ ਜੇ ਉਦੋਂ ਲੇਟ ਹੋਏ ਤਾਂ ਫਿਰ ਅਸੀਂ ਪੈਸੇ ਵੀ ਵੱਧ ਲਵਾਂਗੇ, ਬੱਚਾ ਵੀ ਨਹੀਂ ਮਿਲਣਾ। ਇਦਾਂ ਦੀਆਂ ਗੱਲਾਂ ਬਾਤਾਂ ਉਹ ਕਰ ਰਿਹਾ। ਹੁਣ ਜਿਹੜਾ ਜਸਪ੍ਰੀਤ ਦਾ ਮਾਂ ਪਿਓ ਹੈਗਾ, ਉਹ ਇਹ ਗੱਲਾਂ ਕਰਦਾ ਹੈ ਕਿ ਸਾਡੇ ਤੇ ਇਲਜ਼ਾਮ ਲਾਏ ਜਾ ਰਹੇ ਨੇ, ਕਿਉਂਕਿ ਜਿਹੜਾ ਬੱਚਾ ਅਗਵਾ ਕੀਤਾ ਸੀ, ਉਹਦਾ ਮਾਂ ਪਿਓ ਕਹਿੰਦਾ ਵੀ ਇਹਨਾਂ ਨੇ ਵਿਆਹ ਰੱਖਿਆ ਹੋਇਆ ਸੀ ਆਪਣੇ ਮੁੰਡੇ ਜਸਪ੍ਰੀਤ ਦਾ, ਸੋਨਾ ਖਰੀਦੀ ਬੈਠੇ ਸੀ, ਹੋਰ ਕਾਫੀ 30-40 ਲੱਖ ਦਾ ਬਜਟ ਸੀ, ਵੀ ਇਸ ਕਰਕੇ ਇਹਨਾਂ ਨੇ ਸਾਡਾ ਬੱਚਾ ਅਗਵਾ ਕੀਤਾ ਸੀ। ਹੁਣ ਮਾਂ ਕਹਿੰਦੀ ਸਾਡੇ ਤਾਂ 15 ਲੱਖ ਦੀ ਕਣਕ ਹੋ ਗਈ, ਜੇ ਸਾਡੇ ਬੱਚੇ ਨੇ ਗਲਤੀ ਕੀਤੀ, ਸਾਡਾ ਬੱਚਾ ਮਾਰਨਾ ਥੋੜ੍ਹੀ ਸੀ। ਮਤਲਬ ਤੁਸੀਂ ਲੋਕਾਂ ਦੇ ਬੱਚੇ ਚੱਕੋ, ਕਿਡਨੈਪ ਕਰੋ, ਪੈਸੇ ਮੰਗੋ, ਜੇ ਫੜੇ ਗਏ ਤਾਂ ਤੁਹਾਨੂੰ ਮਾਫ ਕਰ ਦਿੱਤਾ ਜਾਵੇ। ਪੰਜਾਬ ਦੇ ਇਹ ਉਹ ਲੋਕ ਨੇ ਜਿਹੜੇ ਸਿਰੇ ਦੇ ਹਰਾਮਖੋਰ, ਜਿਨ੍ਹਾਂ ਦੇ ਖੂਨ ਵਿੱਚ ਬੇਈਮਾਨੀ, ਕੁਟਲ ਨੀਤੀ। ਅੱਛਾ, ਇੱਕ ਹੋਰ ਮੈਂ ਬੇਨਤੀ ਕਰਨੀ, ਅੱਜ ਮੇਰੇ ਦਿਮਾਗ ਵਿੱਚ ਇੱਕ ਗੱਲ ਚੱਲਦੀ ਸੀ, ਜਿਹੜੇ ਬੰਦੇ ਕੈਨੇਡਾ ਵਿੱਚ ਜਾ ਕੇ ਇਹ ਪਿੱਟ ਸਿਆਪਾ ਕਰਦੇ ਨੇ ਕਿ ਇੰਡੀਆ ਦੇ ਵਿੱਚ ਅਸੀਂ ਸੇਫ ਨਹੀਂ ਹੈਗੇ, ਉੱਥੇ ਕੋਈ ਕਾਨੂੰਨ ਨਹੀਂ ਹੈਗਾ, ਅਸੀਂ ਗਿਲਟੀ ਫੀਲ ਕਰਦੇ ਹਾਂ, ਇਹ ਸ਼ਬਦ ਬੋਲ ਦਿੰਦੇ ਆ। ਹਾਲਾਂਕਿ ਪਸ਼ਚਾਤਾਪ ਦਾ ਇਹ ਸ਼ਬਦ ਹੈ ਜਿਹੜਾ ਇਹ ਗਿਲਟੀ ਸ਼ਬਦ ਇੰਗਲਿਸ਼ ਦੇ ਵਿੱਚ ਵਰਤਿਆ ਜਾਂਦਾ ਹੈ, ਮੈਨੂੰ ਆਪਣੇ ਕੀਤੇ ਤੇ ਪਛਤਾਵਾ ਹੁੰਦਾ ਹੈ। ਪਰ ਇਹ ਹਰਾਮਖੋਰ ਕੈਨੇਡਾ ਜਾ ਕੇ ਵੀ ਉਹੀ, ਉੱਥੇ ਵੀ ਟੈਕਸ ਚੋਰੀ ਕਰਨਾ, ਕਮਾਈ ਦੇ ਵਿੱਚ ਘਪਲਾ ਕਰਨਾ, ਹੇਰਾ ਫੇਰੀਆਂ ਉੱਥੇ ਵੀ ਕਰਦੇ ਆ।
ਪਹਿਲੀ ਗੱਲ ਤਾਂ ਸਭ ਤੋਂ ਵੱਡੀ ਗਲਤੀ ਇਹ ਹੈ ਵੀ ਉਹ ਮੁੰਡਾ ਬਿਨਾਂ ਦੱਸੇ ਤੋਂ ਤੁਹਾਨੂੰ ਕੈਨੇਡਾ ਤੋਂ ਆ ਗਿਆ, ਤੁਹਾਨੂੰ ਮਾਂ ਪਿਓ ਨੂੰ ਪਤਾ ਕਿਉਂ ਨਹੀਂ? ਇਹ ਸ਼ੱਕ ਦੀ ਨਜ਼ਰ ਹੈ। ਮਤਲਬ ਇਹਨਾਂ ਨੂੰ ਪਤਾ ਸੀ, ਜੇ ਵਿਆਹ ਰੱਖਿਆ ਸੀ 30-40 ਲੱਖ ਰੁਪਇਆ ਲਾਉਣ ਵਾਸਤੇ ਤਾਂ ਮਿਲੀ ਭੁਗਤ ਨਾਲ ਹੋਇਆ। ਜਦੋਂ ਮੁੰਡਾ ਚੱਕਿਆ ਗਿਆ ਸੀ, ਉਹ ਬੱਚਾ ਅਗਵਾ ਕੀਤਾ ਸੀ, ਉਦੋਂ ਜਸਪ੍ਰੀਤ ਦੇ ਮਾਂ ਪਿਓ ਨੂੰ ਪਤਾ ਸੀ। ਇਹਦਾ ਮਤਲਬ ਜਿਹੜੀ ਬਿਆਨਬਾਜ਼ੀ ਇਹ ਮੀਡੀਆ ਰਾਹੀਂ ਕਰ ਰਹੇ ਨੇ। ਅਸਲ ਮੀਡੀਆ ਨੂੰ ਮੈਂ ਦਲਾਲ ਕਿਉਂ ਕਹਿੰਦਾ ਹੁੰਦਾ? ਇਹਨਾਂ ਨੂੰ ਕੋਈ ਮਤਲਬ ਨਹੀਂ ਅਸੀਂ ਕਿਸੇ ਦੀ ਜੜ ਤੱਕ ਜਾਈਏ, ਤਹਿ ਤੱਕ ਜਾਈਏ, ਸੱਚ ਕੀ ਹੈ, ਝੂਠ ਕੀ ਹੈ, ਸਾਹਮਣੇ ਲੈ ਕੇ, ਇਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ। ਬਸ ਇਹਨੂੰ ਖਬਰ ਮਿਲ ਜੇ, ਫਿਰ ਲੈ ਤੇਰੇ ਦੀ, ਦੇ ਤੇਰੇ ਦੀ, ਕੁਛ ਨਹੀਂ ਝੂਠ ਸੱਚ ਇਹ ਪਤਾ ਕਰਦੇ। ਹੁਣ ਇੱਕ ਗੱਲ ਇੱਥੇ ਹੋਰ ਮੈਂ ਪਤੇ ਦੀ ਕਹਿਣੀ ਹੈ, ਤੁਸੀਂ ਉਹਨੂੰ ਨੋਟ ਕਰਿਓ। ਜਿਹੜਾ ਬੱਚਾ ਅਗਵਾ ਕੀਤਾ ਸੀ, ਉਸ ਬੱਚੇ ਨੂੰ ਪਤਾ ਲੱਗ ਚੁੱਕਾ ਸੀ ਕਿ ਇਹ ਮੈਨੂੰ ਅਗਵਾ ਕਰਨ ਵਾਲਾ ਜਿਹੜਾ ਜਸਪ੍ਰੀਤ ਹੈ, ਇਹ ਸਾਡੇ ਪਿੰਡ ਦਾ ਹੀ ਹੈ। ਯਾਨੀ ਕਿ ਬੱਚਾ ਉਹ ਤੋਂ ਵਾਕਫ ਸੀ, ਜਾਣਦਾ ਸੀ ਬੱਚਾ ਉਹਨੂੰ। ਡਾਊਟ ਇਹ ਹੈ ਵੀ ਜੇ ਕਿਤੇ ਇਹ ਫਿਰੌਤੀ ਦੇ ਪੈਸੇ ਉਹਨਾਂ ਨੂੰ ਮਿਲ ਜਾਂਦੇ, ਉਹ ਬੱਚਾ ਛੱਡਣਾ ਨਹੀਂ ਸੀ, ਉਹ ਬੱਚੇ ਨੂੰ ਮਾਰ ਦਿੰਦੇ। ਇਹ ਗਰੰਟੀ ਹੈ, ਕਿਉਂਕਿ ਬੱਚੇ ਨੂੰ ਪਤਾ ਲੱਗ ਗਿਆ ਸੀ, ਬੱਚੇ ਨੇ ਬਾਅਦ ਵਿੱਚ ਦੱਸ ਦੇਣਾ ਸੀ ਵੀ ਮੈਨੂੰ ਚੱਕਣ ਵਾਲਾ ਤਾਂ ਜਸਪ੍ਰੀਤ ਹੈ, ਤੇ ਬੱਚੇ ਨੂੰ ਇਹਨਾਂ ਨੇ ਮਾਰ ਦੇਣਾ ਸੀ। ਹੁਣ ਕੀ ਕਹਿੰਦੇ ਆ? ਕਹਿੰਦੇ ਪੁਲਿਸ ਨੇ ਸਾਡਾ ਮੁੰਡਾ ਫੜ ਲਿਆ, ਫੜ ਕੇ ਕਿਤੇ ਹੋਰ ਲਿਜਾ ਕੇ ਮਾਰ ਦਿੱਤਾ। ਵੀ ਪਹਿਲੀ ਗੱਲ ਤਾਂ ਤੁਸੀਂ ਇਹ ਦੱਸੋ, ਪੁਲਿਸ ਨੂੰ ਸੁਪਨਾ ਆਉਂਦਾ ਸੀ? ਪੁਲਿਸ ਨੂੰ ਜਿਹਦਾ ਬੱਚਾ ਅਗਵਾ ਹੋਇਆ ਹੈ, ਉਸ ਪਰਿਵਾਰ ਨੇ ਫੋਨ ਕਰਕੇ ਦੱਸਿਆ ਕਿ ਸਾਡਾ ਬੱਚਾ ਅਗਵਾ ਹੋ ਗਿਆ? ਪੁਲਿਸ ਨੇ ਤਾਂ ਮੁਸਤੈਦੀ ਕੀਤੀ ਹੈ, ਤਾਂ ਪਿੱਛੇ ਲੱਗੀ ਹੈ ਪੁਲਿਸ। ਉਦਾਂ ਪੁਲਿਸ ਨੂੰ ਕੀ ਪਤਾ ਸੀ? ਪੁਲਿਸ ਦਾ ਕੰਮ ਕੀ ਹੈ? ਜਿਹੜੇ ਬੱਚੇ ਨੂੰ ਅਗਵਾ ਕੀਤਾ ਸੀ, ਉਸ ਬੱਚੇ ਨੂੰ ਬਚਾਉਣਾ ਸੀ। ਜਿਹੜਾ ਬੱਚਾ ਕਿਡਨੈਪਰ ਸੀ, ਜਾਣੀ ਕਿ ਬੱਚਾ ਚੁੱਕਣ ਵਾਲਾ ਸੀ, ਉਹ ਬਚੇ ਨਾ ਬਚੇ, ਇਹ ਪੁਲਿਸ ਦੀ ਕੋਈ ਸਿਰਦਰਦੀ ਨਹੀਂ ਹੁੰਦੀ। ਇਹ ਸਾਨੂੰ ਪੰਜਾਬ ਦੇ ਲੋਕਾਂ ਨੂੰ ਵੀ ਸੋਚਣ ਦੀ ਲੋੜ ਹੈ। ਜੇ ਉਹ ਬੱਚਾ ਮਰ ਜਾਂਦਾ, ਕਿਉਂਕਿ ਜਦੋਂ ਪਤਾ ਲੱਗ ਜਾਂਦਾ ਵੀ ਫਿਰੌਤੀ ਮਿਲ ਗਈ, ਪਤਾ ਸੀ ਵੀ ਬੱਚਾ ਸਾਨੂੰ ਪਛਾਣ ਗਿਆ, ਬੱਚੇ ਨੂੰ ਮਾਰ ਦਿੰਦੇ। ਫਿਰ ਬਾਅਦ ਵਿੱਚ ਕੀ ਕਹਿਣਾ ਸੀ? ਪੁਲਿਸ ਦੀਆਂ ਅੱਖਾਂ ਫੁੱਟੀਆਂ ਸੀ, ਪੁਲਿਸ ਨੇ ਧਿਆਨ ਕਿਉਂ ਨਹੀਂ ਦਿੱਤਾ, ਬੱਚਾ ਕਿੱਦਾਂ ਮਰ ਗਿਆ? ਫਿਰ ਅਸੀਂ ਪੁਲਿਸ ਨੂੰ ਫਿਰ ਕਹਿਣਾ ਸੀ। ਹੁਣ ਕਾਰਵਾਈ ਜਿਹੜੀ ਹੈ ਨਾ, ਜਿਹੜਾ ਜਸਪ੍ਰੀਤ ਸਿੰਘ ਮਾਰਿਆ ਗਿਆ, ਉਹਦੇ ਪਰਿਵਾਰ ਤੇ ਉਹਦੇ ਮਾਂ ਪਿਓ ਤੇ ਵੀ ਕਾਰਵਾਈ ਕਰਨ ਦੀ ਲੋੜ ਹੈ। ਜਿਹੜੇ ਬੰਦੇ ਸ਼ਰੇਆਮ ਕਹੀ ਜਾਂਦੇ ਆ ਕਿ ਸਾਡਾ ਬੱਚਾ ਜੇ ਗਲਤੀ ਕਰ ਬੈਠਾ ਸੀ, ਉਹਨੂੰ ਮਾਫ ਕਰ ਦਿੰਦੇ। ਕਿਉਂ ਕਰ ਦਿੰਦੇ ਬਈ ਮਾਫ? ਕਿ ਅਸੀਂ ਤਾਂ 15 ਲੱਖ ਦੀ ਕਣਕ ਵੇਚੀ ਹੈ। ਇੱਕ ਪਾਸੇ ਕਿ ਬੱਚਾ ਅਸੀਂ ਪੈਸੇ ਚੱਕ ਕੇ ਭੇਜਿਆ ਸੀ ਕੈਨੇਡਾ, ਅਸੀਂ ਕਰਜ਼ਾ ਚੱਕ ਕੇ ਭੇਜਿਆ ਸੀ, 15 ਲੱਖ ਦੀ ਸਾਡੇ ਕਣਕ ਹੋ ਗਈ ਹੈ, ਤੇ ਵਿਆਹ ਫਿਰ ਤੁਸੀਂ ਫਿਰੌਤੀ ਦੇ ਪੈਸਿਆਂ ਦਾ ਕਰਨਾ ਸੀ।
ਇਹ ਗੱਲਾਂ ਹਾਜ਼ਮ ਨਹੀਂ ਹੁੰਦੀਆਂ। ਅੱਛਾ, ਜਿਹੜੇ ਪੰਜਾਬ ਦੇ ਬਸ਼ਿੰਦੇ ਲੋਕਾਂ ਨੂੰ ਇੱਕ ਬੇਨਤੀ ਕਰਦਾ, ਮੈਂ ਕਮੈਂਟਾਂ ਦੇ ਵਿੱਚ ਜਦੋਂ ਕਿਸੇ ਦੀ ਇੰਟਰਵਿਊ ਦੇਖਦਾ, ਉਸ ਬੱਚੇ ਦੇ ਸੰਬੰਧ ਵਿੱਚ ਬੜੀਆਂ ਗਾਲਾਂ ਕੱਢਦੇ ਆ, ਇਹ ਪੁਲਿਸ ਦੀ ਬੇਵਕੂਫੀ ਹੈ ਜੀ, ਉਹ ਬੱਚਾ ਨਿਤਨੇਮ ਕਰਦਾ ਸੀ ਜੀ, ਉਹ ਤਾਂ ਗੁਰਸਿੱਖ ਪਰਿਵਾਰ ਵਿੱਚੋਂ ਸੀ। ਆ ਜਿਹੜੇ ਅੰਮ੍ਰਿਤਪਾਲ ਵਰਗੇ, ਮੂਤਪਾਲ ਵਰਗੇ, ਸਾਰੇ ਅੰਮ੍ਰਿਤਧਾਰੀ ਨੇ। ਜੈਪਾਲ ਭੁੱਲਰ ਦੇ ਨਾਲ ਉਹ ਫਿਰੌਤੀਆਂ ਲੈਣ ਦੀ ਗੱਲ ਕਰ ਰਹੇ ਅੰਮ੍ਰਿਤਪਾਲ। ਜੇ ਕੌਮ ਦਾ ਰਾਖਾ ਇਹੋ ਜਿਹੀਆਂ ਕਰਤੂਤਾਂ ਕਰ ਸਕਦਾ, ਜਿਹਨੂੰ ਤੁਸੀਂ ਕਹਿੰਦੇ ਹੋ ਕੌਮ ਦਾ ਜਰਨੈਲ ਸੀ, ਜੇ ਅੰਮ੍ਰਿਤਪਾਲ ਵਗੈਰਾ ਵਰਗੇ ਇਹੋ ਜਿਹੀਆਂ ਕਰਤੂਤਾਂ ਕਰ ਸਕਦੇ ਆ, ਫਿਰੌਤੀਆਂ ਮੰਗ ਸਕਦੇ ਆ ਲੋਕਾਂ ਦੇ ਕੋਲੋਂ, ਗੈਂਗਸਟਰਾਂ ਦੇ ਨਾਲ ਸੰਬੰਧ ਹੋ ਸਕਦੇ ਆ, ਤੇ ਫਿਰ ਜਸਪ੍ਰੀਤ ਕਿਹੜੇ ਬਾਗ ਦੀ ਮੂਲੀ ਹੈ? ਅਖੇ ਜੀ ਨਿਤਨੇਮ ਕਰਦਾ ਸੀ। ਆ ਭਿੰਡਰਾਂ ਵਾਲੇ ਨਾਲ ਜਿੰਨੀ ਲਗੌੜ ਸੀ, ਪਾਠ ਕਰਦੀ ਸੀ, ਚੋਲੇ ਪਾਏ ਸੀ ਗਿੱਟਿਆਂ ਤੱਕ, ਸ਼ਰੇਆਮ ਕੁੜੀਆਂ ਨਾਲ ਬਲਾਤਕਾਰ ਕੀਤੇ ਚੱਕ ਕੇ ਇਹਨਾਂ ਨੇ ਉਸ ਵਕਤ। ਰਿਕਾਰਡ ਪਿਆ ਉਸ ਵਕਤ ਦਾ। ਇਹ ਸਾਰੇ ਕੋਈ ਕਹਿੰਦਾ ਸੀ ਮੈਂ ਪਹਿਲੇ ਭਾਗ ਦਾ ਪਾਠ ਕਰਦਾ, ਮੈਂ ਪੰਜ ਗ੍ਰੰਥੀ ਪੜ੍ਹਦਾ, ਕੋਈ 10 ਗ੍ਰੰਥੀ ਪੜ੍ਹਦਾ। ਕਈ ਗੱਪੀ ਇਹੋ ਜਿਹੇ ਸੀ, ਕਹਿੰਦਾ ਮੈਂ 100 ਪਾਠ ਜਪੁਜੀ ਸਾਹਿਬ ਦਾ ਕਰਦਾ, ਇਹੋ ਜਿਹੇ ਸੀ। ਤੂੰ ਬਲਾਤਕਾਰੀ ਨਿਕਲੇ ਉਹ। ਇਹ ਕੋਈ ਮੱਥੇ ਥੋੜ੍ਹੀ ਲਿਖਿਆ ਵੀ ਕੋਈ ਬੰਦਾ ਪਾਠ ਕਰਦਾ ਵੀ ਅੰਦਰੋਂ ਭਲਾ ਮਾਨਸ ਹੋਊਗਾ ਉਹ। ਬਥੇਰੇ ਆ ਇੱਥੇ। ਜਿਹੜਾ ਇਹ ਪ੍ਰਾਪੋਗੰਡਾ ਚਲਾਇਆ ਨਾ, ਇਹ ਮੀਡੀਆ ਨੂੰ ਵੀ ਬੇਨਤੀ ਹੈ ਵੀ ਸੱਚ ਤੇ ਸੱਚ, ਝੂਠ ਤੇ ਝੂਠ ਹਰ ਵਕਤ, ਮਤਲਬ ਸੱਚ ਨੂੰ ਛੁਪਾਉਣ ਵਾਸਤੇ ਝੂਠ ਤੇ ਝੂਠ ਨਾ ਬੋਲਿਆ ਕਰੋ, ਥੋੜ੍ਹਾ ਬਹੁਤਾ ਅਕਲ ਤੋਂ ਕੰਮ ਲੈ ਲਿਆ ਕਰੋ। ਸ਼ਰੇਆਮ ਜਸਪ੍ਰੀਤ ਦਾ ਪਰਿਵਾਰ, ਉਹਦੀ ਮਾਂ ਤੇ ਉਹਦਾ ਪਿਓ ਝੂਠ ਬੋਲ ਰਿਹਾ। ਬੱਚਾ ਅਗਵਾ ਕੀਤਾ ਸੀ, ਡੀਲ ਹੋ ਚੁੱਕੀ ਸੀ ਔਰ ਜਸਪ੍ਰੀਤ ਦਾ ਉਸ ਬੱਚੇ ਨੂੰ ਪਤਾ ਲੱਗ ਗਿਆ ਸੀ ਵੀ ਸਾਡਾ ਗਵਾਂਢੀ ਹੈ, ਸਾਡੇ ਪਿੰਡ ਦਾ ਬੰਦਾ ਹੈ, ਤੇ ਜੇ ਕਿਤੇ ਫਿਰੌਤੀ ਦੇ ਪੈਸੇ ਪਰਿਵਾਰ ਦੇ ਦਿੰਦਾ, ਉਹ ਬੱਚੇ ਨੂੰ ਮਾਰ ਦਿੰਦੇ, ਇਹ ਗਰੰਟੀ ਹੈ। ਤੇ ਹੁਣ ਪੁਲਿਸ ਨੂੰ ਬਦਨਾਮ ਕਰਨਾ ਕਰੀ ਚੱਲੋ। ਮੈਂ ਕਹਿੰਦਾ ਪੁਲਿਸ ਨੇ ਬਹੁਤ ਵਧੀਆ ਕੀਤਾ। ਜੇ ਹੁਣ ਪੁਲਿਸ ਕਿਤੇ ਗੱਲਬਾਤ ਸੁਣਦੀ ਹੋਵੇ ਨਾ, ਜਿਹੜਾ ਉਹਦਾ ਮਾਂ ਪਿਓ ਹੁਣ ਝੂਠ ਬੋਲਿਆ, ਉਹ ਤੇ ਵੀ ਕਾਰਵਾਈ ਕਰੇ। ਤੇ ਲੋਕਾਂ ਨੂੰ ਬੇਨਤੀ ਹੈ ਵੀ ਜਾਣ ਬੁੱਝ ਕੇ ਕਮੈਂਟਾਂ ਦੇ ਵਿੱਚ ਐਵੇਂ ਜਲੂਸ ਨਾ ਕੱਢਿਆ ਕਰੋ, ਜਿਹਦਾ ਮਰਦਾ ਉਹਨੂੰ ਪਤਾ ਹੁੰਦਾ। ਤੇ ਜੇ ਜਸਪ੍ਰੀਤ ਪੁਲਿਸ ਨੇ ਮਾਰਿਆ, ਉਹਦੀ ਕਰਤੂਤ ਸੀ, ਉਹਦੇ ਮਾਂ ਪਿਓ ਦਾ ਵੀ ਉਹਦੇ ਵਿੱਚ ਹੱਥ ਹੈਗਾ, ਜਿਹੜੇ ਵਿਆਹ ਰੱਖੀ ਬੈਠੇ ਸੀ, ਕਹਿੰਦੇ 40 ਲੱਖ ਰੁਪਇਆ ਲਾਉਣਾ, ਕਿੱਥੋਂ ਆਉਣਾ ਸੀ ਉਹਨਾਂ ਕੋਲ 40 ਲੱਖ ਰੁਪਇਆ? ਮਤਲਬ ਫਿਰੌਤੀ ਲੈਣੀ ਸੀ ਤੇ ਬਾਜੇ ਗਾਜਿਆਂ ਨਾਲ ਗੱਜ ਕੇ ਵਿਆਹ ਕਰਨਾ ਸੀ, ਤੇ ਫਿਰ ਬਾਅਦ ਵਿੱਚ ਕੀ ਹੋਣਾ ਸੀ? ਸੱਚੇ ਪਾਤਸ਼ਾਹ ਜੀ, ਆਨੰਦ ਕਾਰਜ ਹੋ ਗਏ ਨੇ ਤੇ ਰਹਿੰਦੇ ਕਾਰਜਾਂ ਵਿੱਚ ਸਹਾਈ ਹੋਇਓ, ਤੇ ਜਿਹੜੀ ਮਾਇਆ ਅਖੰਡ ਪਾਠ ਸਾਹਿਬ ਤੇ ਲਾਈ ਹੈ, ਉਹ ਸਫਲੀ ਕਰ ਦਿਓ। ਤੇ ਮਹਾਰਾਜ ਨੂੰ ਕਿਹੜਾ ਪਤਾ ਹੋਣਾ, ਪਰ ਅਸੀਂ ਕਹਿਣਾ ਜਾਣੀ ਜਾਣਾ, ਤੇ ਇੱਕ ਇੱਕ ਖਹਿੜਾ ਛੁਡਾ ਲੈਣਾ ਨਾ।
ਹੁਣ ਮਾਇਆ ਤਾਂ ਉਹ ਜਿਹੜੀ ਆਉਣੀ ਸੀ, ਉਹ ਫਰੌਤੀ ਦੀ ਆਉਣੀ ਸੀ। ਹੁਣ ਕਹਿ ਦੇ, ਲੈ ਆ ਗਿਆਨੀ ਨਾ ਵੱਡਾ ਤਰਕਵਾਦੀ ਆ ਗਿਆ, ਇਹ ਨਾਸਤਕ ਆ ਗਿਆ, ਹੁਣ ਮਹਾਰਾਜ ਨੂੰ ਨਹੀਂ ਮੰਨਦਾ। ਮਹਾਰਾਜ ਤੁਹਾਨੂੰ ਇਹੋ ਜਿਹੇ ਕਰਤੂਤਾਂ ਨਹੀਂ ਸਿਖਾਉਂਦਾ। ਗੁਰੂ ਪਾਤਸ਼ਾਹ ਇਹੋ ਕਰਤੂਤਾਂ ਕਰਨ ਵਾਸਤੇ ਨਹੀਂ ਕਹਿੰਦੇ। ਥੋੜਾ ਬਹੁਤਾ ਅਕਲ ਤੋਂ ਕੰਮ ਲਓ। ਜਸਪ੍ਰੀਤ ਦਾ ਮਾਂ ਪਿਓ ਝੂਠ ਬੋਲ ਰਿਹਾ ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਇਹ ਜਿਹੜੀ ਘਟਨਾ ਉਸ ਬੱਚੇ ਨੂੰ ਕਿਡਨੈਪ ਕਰਨ ਵਾਸਤੇ ਵਾਪਰੀ ਹੈ, ਉਹ ਬੱਚਾ ਚੱਕ ਲਿਆ ਸੀ, ਕੱਲ ਨੂੰ ਤੁਹਾਡੇ ਘਰਾਂ ਵਿੱਚ ਵੀ ਇਹ ਸੇਕ ਆ ਸਕਦਾ। ਐਵੇਂ ਨਾ ਇਹਨਾਂ ਗੈਂਗਸਟਰਾਂ ਦਾ ਸਾਥ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।